ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਉੱਥੇ ਹੀ ਲਗਾਤਾਰ ਸਿੱਖ ਜਥੇਬੰਦੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਜਿਸ ਦੇ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਡੇ ਭਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਵੱਲੋਂ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਅਜੇ ਤੱਕ ਬੰਦੀ ਸਿੰਘਾਂ ਨੂੰ ਵੀ ਬਾਹਰ ਨਹੀਂ ਲੈ ਕੇ ਆਇਆ ਜਾ ਸਕਿਆ ਹਜੇ ਤੱਕ ਤੇ ਦੂਜੇ ਪਾਸੇ ਹੁਣ ਭਾਈ ਅੰਮ੍ਰਿਤਪਾਲ ਦੇ ਉੱਤੇ ਦੁਬਾਰਾ NSA ਲਗਾ ਦਿੱਤੀ ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਦੂਜੇ ਪਾਸੇ ਸਿੱਖ ਕੌਮ ਨੂੰ ਇੱਕ ਵੱਡੀ ਅਪੀਲ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਤੇ ਇਸ ਵਾਰ ਖਡੂਰ ਸਾਹਿਬ ਦੇ ਵਿੱਚ ਵੋਟ ਪਾ ਕੇ ਭਾਈ ਅੰਮ੍ਰਿਤਪਾਲ ਨੂੰ ਐਮਪੀ ਲਿਆਇਆ ਜਾਵੇ। ਤੇ ਜਿਸ ਦੇ ਦੌਰਾਨ ਹੁਣ ਸਿਆਸੀ ਅਖਾੜਾ ਪੂਰਾ ਭਖਦਾ ਜਾ ਰਿਹਾ ਹੈ ਤੇ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਆਜ਼ਾਦ ਚੋਣ ਲੜ ਰਹੇ ਨੇ ਤੇ ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੇ ਕਿ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ ਤੇ ਮੰਤਰੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਵੱਲੋਂ ਤੇ ਕਾਂਗਰਸ ਵੱਲੋਂ ਜਿਹੜੇ ਕਿ ਕੁਲਬੀਰ ਜੀਰਾ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਹੋਇਆ ਤੇ ਹੋਰ ਵੀ ਉਮੀਦਵਾਰ ਜਿਹੜੇ ਕਿ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਲੜ ਰਹੇ ਨੇ, ਪਰੰਤੂ ਹੁਣ ਸਾਰਿਆਂ ਦੀਆਂ ਨਜ਼ਰਾਂ ਜਿਹੜੀਆਂ ਕਿ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਨੇ ਤੇ ਹੁਣ ਭਾਈ ਅੰਮ੍ਰਿਤਪਾਲ ਦੇ ਭਰਾ ਦੇ ਵੱਲੋਂ ਇੱਕ ਸਿੱਖ ਕੌਮ ਨੂੰ ਵੱਡੀ ਅਪੀਲ ਕਰ ਦਿੱਤੀ ਹੈ। ਹਾਲਾਂਕਿ ਦੇਖਣਯੋਗ ਇਹ ਹੋਵੇਗਾ ਕਿ ਖਡੂਰ ਸਾਹਿਬ ਦੇ ਵਿੱਚ ਕੌਣ ਬਾਜੀ ਮਾਰੇਗਾ ਤੇ ਕੌਣ ਐਮਪੀ ਬਣੇਗਾ, ਪਰੰਤੂ ਇਸ ਤੋਂ ਪਹਿਲਾਂ ਹੀ ਸਿਆਸਤ ਪੂਰਨ ਤੌਰ ਤੇ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦਾ ਹੋਰ ਕੀ ਕਹਿਣਾ।
ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ, 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ, 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ। ਹਾਲਾਂਕਿ ਉਹਨਾਂ ਦਾ ਕਸੂਰ ਵੀ ਕੋਈ ਨਹੀਂ ਹੈਗਾ, ਪਰ ਫਿਰ ਵੀ ਚਲੋ ਜੋ ਵੀ ਹੋਇਆ ਉਸ ਨੂੰ ਆਪਾਂ ਵੋਟਾਂ ਰਾਹੀਂ ਇਹ ਹੱਲ ਕਰ ਸਕਦੇ ਹਾਂ ਤੇ ਇਹਦਾ ਜ਼ਰੂਰ ਆਪਾਂ ਕਰੀਏ। ਸਰਕਾਰਾਂ ਨੇ ਕਦੀ ਵੀ ਉਹਨਾਂ ਨੂੰ ਬਾਹਰ ਨਹੀਂ ਆਉਣ ਦੇਣਾ 30 ਸਾਲ, 40 ਸਾਲ ਤੱਕ। ਜਿੱਦਾਂ ਉਹਨਾਂ ਨੇ ਬਾਕੀ ਸਿੰਘ ਬੰਦੀ ਬਣਾ ਕੇ ਰੱਖੇ ਆ, ਇਦਾਂ ਹੀ ਉਹਨਾਂ ਨੇ ਬਣਾ ਕੇ ਰੱਖਣਾ।